ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ PRTC ਦੀ ਬੱਸ ਅਤੇ ਟਰਾਲੇ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਤਾਂ ਬਠਿੰਡਾ ਮਲੋਟ ਹਾਈਵੇ ਦੀਆਂ ਇਹ ਤਸਵੀਰਾਂ, ਜਿੱਥੇ PRTC ਦੀ ਬੱਸ ਅਤੇ ਟਰਾਲੇ ਦੀ ਆਮੋ ਸਾਹਮਣੇ ਟੱਕਰ ਹੋ ਗਈ। ਸੜਕ ਹਾਦਸੇ ਦੇ ਦੌਰਾਨ ਦੋ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ। ਬੱਸ ਅਤੇ ਟਰੱਕ ਦੇ ਡਰਾਈਵਰ ਕੰਡਕਟਰ ਦਾ ਬਚਾ ਰਿਹਾ। ਹਾਦਸੇ ਦੇ ਦੌਰਾਨ ਬੱਸ ਦੇ ਪਰਖੱਚੇ ਤੱਕ ਉੱਡ ਗਏ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਪਹੁੰਚਦੀ ਹੈ, ਨੌਜਵਾਨ ਸੁਸਾਇਟੀ ਦੇ ਮੈਂਬਰ ਪਹੁੰਚਦੇ ਨੇ ਤੇ ਦੋ ਜ਼ਖਮੀ ਜਿਹੜੇ ਨੇ ਇਸ ਵਕਤ ਜੇਰੇ ਇਲਾਜ ਨੇ। ਜਾਣਕਾਰੀ ਮੁਤਾਬਿਕ ਬਠਿੰਡਾ ਤੋਂ ਮਲੋਟ ਜਾ ਰਹੀ ਸੀ ਇਹ PRTC ਦੀ ਬੱਸ ਤੇ ਤੜਕਸਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਬੱਸ ਦੇ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬੱਸ ਦੇ ਪੁਰਜੇ ਪੁਰਜੇ ਹੋ ਗਏ, ਪਰਖੱਚੇ ਤੱਕ ਉੱਡ ਗਏ। ਤਾਂ ਦੱਸ ਦਈਏ ਕਿ ਇਸ ਪੂਰੇ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਜੋ ਉੱਥੇ ਲੋਕ ਮੌਜੂਦ ਸੀ ਉਹਨਾਂ ਦਾ ਕਹਿਣਾ ਸੀ ਕਿ ਹਾਦਸਾ ਬੇਹੱਦ ਭਿਆਨਕ ਸੀ। ਉੱਥੇ ਮੌਜੂਦ ਡਰਾਈਵਰ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਹੈ ਕਿ ਕੁਝ ਵੀ ਸੜਕ ਤੇ ਦਿਖਾਈ ਨਹੀਂ ਸੀ ਦੇ ਰਿਹਾ ਔਰ ਤੇਜ਼ ਲਾਈਟਾਂ ਵੱਜ ਰਹੀਆਂ ਸੀ ਅੱਖਾਂ ਦੇ ਵਿੱਚ, ਜਿਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰਿਆ ਹੈ।
ਬਹਿਮਣ ਕੋਲ।
ਕਾਹਦਾ ਕਾਹਦਾ ਹੋ ਗਿਆ?
ਟਰੱਕ ਤੇ ਬੱਸ ਆ ਜੀ।
ਹੈ ਜੀ?
ਟਰੱਕ ਤੇ ਬੱਸ।
ਕਿੰਨੇ ਜਣੇ ਜ਼ਖਮੀ ਹੋਏ ਆ?
ਦੋ ਜੀ।
ਕਿਸ ਤਰ੍ਹਾਂ ਹੋ ਗਿਆ accident, ਲੱਗਿਆ ਪਤਾ ਕੁਛ?
ਟਰੱਕ ਰੋਡ ਤੇ ਖੜਾ ਸੀ ਵਿਚਾਲੇ, ਖਰਾਬ ਹੋਇਆ ਖੜਾ ਸੀ।
ਟਰੱਕ ਖੜਾ ਸੀ ਕੋਈ।
ਉਹਦੇ ਕਰਕੇ ਰੋਡ ਦੇ ਵਿਚਾਲੇ ਹੀ ਖੜਾ ਸੀ, ਨਾ ਕਿ ਬੈਕ ਸੀ, ਕਾਲੇ ਤੇਲ ਵਾਲਾ ਟੈਂਕਰ ਜਿਹੜਾ ਸੀ।
ਸੀ ਕੋਈ। ਸਾਹਮਣੇ ਲਾਈਟ ਪਈ।
ਸਾਹਮਣੇ ਕੀ ਬਲੈਕ ਰੋਡ ਪਈ ਕੋਈ?
ਹਾਂਜੀ, ਸਾਹਮਣੇ ਕਾਰਾਂ ਆ ਗਈਆਂ, ਲਾਈਟ ਲੂਟ ਪੈ ਗਈ, ਨਹੀਂ ਪਤਾ ਨਹੀਂ ਲੱਗਿਆ।
ਕਿੰਨੇ ਕੁ ਵਜੇ ਹੋਇਆ?
ਇਹ 5 ਕੁ ਵਜੇ ਦੇ ਲਗਭਗ ਹੋਇਆ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਜੀ।
ਕੀ ਕੰਮ ਕਰਦੇ ਹੋ?
ਮੈਂ ਡਰਾਈਵਰ ਹਾਂ PRTC।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਤਾਂ ਜੀ ਅਸੀਂ ਆ ਰਹੇ ਸੀ ਮਲੋਟ ਤੋਂ ਜੀ, ਬਹਿਮਨ ਅੱਡੇ ਤੋਂ ਜਦੋਂ ਚੱਲੇ ਆਂ ਜੀ, ਅੱਗੇ ਟਰੱਕ ਖੜਾ ਸੀਗਾ ਖਰਾਬ ਹੋਇਆ ਵਿਚਾਲੇ ਰੋਡ ਦੇ, ਤੇ ਅੱਗੇ ਮੂਹਰੋਂ ਮੂਹਰੋਂ ਲਾਈਟਾਂ ਪੈ ਰਹੀਆਂ ਸੀਗੀਆਂ ਜੀ।
ਫਿਰ ਕੀ ਹੋਇਆ?
ਤੇ ਉਹ ਰੋਡ ਦੇ ਵਿਚਾਲੇ ਖੜਾ ਸੀਗਾ ਜੀ, ਉਹਦੇ ਪਿੱਛੇ ਕੁਛ ਟਰੈਕਟਰ ਵਗੈਰਾ ਕੁਛ ਚੱਲ ਨਹੀਂ ਰਿਹਾ ਸੀਗਾ, ਜਿਸ ਕਰਕੇ ਉਹਦਾ
ਪਤਾ ਹੀ ਨਹੀਂ ਲੱਗਿਆ।
ਹਾਂ ਜੀ।
ਕਿੰਨੇ ਜਣੇ ਜ਼ਖਮੀ ਹੋਏ ਆ?
ਜ਼ਖਮੀ ਇੱਕ ਤਾਂ ਮੇਰੇ ਕੰਡਕਟਰ ਦੇ ਸੱਟ ਹੈ ਜੀ ਤੇ ਇੱਕ ਮੇਰੇ ਸਵਾਰੀ ਦੇ ਥੋੜੀ ਜਿਹੀ ਸੱਟ ਹੈ ਜੀ।
ਬਹਿਮਣ ਕੋਲ।
ਕਾਹਦਾ ਕਾਹਦਾ ਹੋ ਗਿਆ?
ਟਰੱਕ ਤੇ ਬੱਸ ਆ ਜੀ।
ਹੈ ਜੀ?
ਟਰੱਕ ਤੇ ਬੱਸ।
ਕਿੰਨੇ ਜਣੇ ਜ਼ਖਮੀ ਹੋਏ ਆ?
ਦੋ ਜੀ।
ਕਿਸ ਤਰ੍ਹਾਂ ਹੋ ਗਿਆ accident, ਲੱਗਿਆ ਪਤਾ ਕੁਛ?
ਟਰੱਕ ਰੋਡ ਤੇ ਖੜਾ ਸੀ ਵਿਚਾਲੇ, ਖਰਾਬ ਹੋਇਆ ਖੜਾ ਸੀ।
ਟਰੱਕ ਖੜਾ ਸੀ ਕੋਈ।
ਉਹਦੇ ਕਰਕੇ ਰੋਡ ਦੇ ਵਿਚਾਲੇ ਹੀ ਖੜਾ ਸੀ, ਨਾ ਕਿ ਬੈਕ ਸੀ, ਕਾਲੇ ਤੇਲ ਵਾਲਾ ਟੈਂਕਰ ਜਿਹੜਾ ਸੀ।
ਸੀ ਕੋਈ।
ਸਾਹਮਣੇ ਲਾਈਟ ਪਈ।
ਸਾਹਮਣੇ ਕੀ ਬਲੈਡ ਰੋਡ ਪਈ ਵੀ?
ਹਾਂਜੀ, ਸਾਹਮਣੇ ਕਾਰਾਂ ਆ ਗਈਆਂ, ਲਾਈਟ ਲੂਟ ਪੈ ਗਈ, ਨਹੀਂ ਪਤਾ ਨਹੀਂ ਲੱਗਿਆ।
ਕਿੰਨੇ ਕੁ ਵਜੇ ਹੋਇਆ?
ਇਹ 5 ਕੁ ਵਜੇ ਦੇ ਲਗਭਗ ਹੋਇਆ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਜੀ ਅਸੀਂ ਜਸਵੀਰ ਸਿੰਘ ਜੀ।
ਕੀ ਕੰਮ ਕਰਦੇ ਹੋ?
ਮੈਂ ਡਰਾਈਵਰ ਹਾਂ PRTC।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਤਾਂ ਜੀ ਅਸੀਂ ਆ ਰਹੇ ਸੀ ਮਲੋਟ ਤੋਂ ਜੀ, ਬਹਿਮਨ ਅੱਡੇ ਤੋਂ ਜਦੋਂ ਚੱਲੇ ਆਂ ਜੀ, ਅੱਗੇ ਟਰੱਕ ਖੜਾ ਸੀਗਾ ਖਰਾਬ ਹੋਇਆ ਵਿਚਾਲੇ ਰੋਡ ਦੇ, ਤੇ ਅੱਗੇ ਮੂਹਰੋਂ ਮੂਹਰੋਂ ਲਾਈਟਾਂ ਪੈ ਰਹੀਆਂ ਸੀਗੀਆਂ ਜੀ।
ਫਿਰ ਕੀ ਹੋਇਆ?
ਤੇ ਉਹ ਰੋਡ ਦੇ ਵਿਚਾਲੇ ਖੜਾ ਸੀਗਾ ਜੀ, ਉਹਦੇ ਪਿੱਛੇ ਕੁਛ ਟਰੈਕਟਰ ਵਗੈਰਾ ਕੁਛ ਚੱਲ ਨਹੀਂ ਰਿਹਾ ਸੀਗਾ, ਜਿਸ ਕਰਕੇ ਉਹਦਾ
ਪਤਾ ਨਹੀਂ ਲੱਗਿਆ?
ਹਾਂ ਜੀ।
ਕਿੰਨੇ ਨੇ ਜ਼ਖਮੀ ਹੋਏ ਆ?
ਜ਼ਖਮੀ ਇੱਕ ਤਾਂ ਮੇਰੇ ਕੰਡਕਟਰ ਦੇ ਸੱਟ ਹੈ ਜੀ ਤੇ ਇੱਕ ਮੇਰੇ ਸਵਾਰੀ ਦੇ ਥੋੜੀ ਜਿਹੀ ਸੱਟ ਹੈ ਜੀ।